ਕੋਰੇ ਵਾਲੇ ਮਾਨ ਨੂੰ ਤਾਂ ਅਸੀਂ ਸਾਰੇ ਸੁਣਦੇ ਹਾਂ। ਕੋਰੇ ਵਾਲੇ ਮਾਨ ਦੇ ਗਾਣੇ ਜਿਹੜੇ ਨੇ ਬਹੁਤ ਜ਼ਿਆਦਾ ਲੋਕਾਂ ਦੇ ਵੱਲੋਂ ਪਸੰਦ ਕੀਤੇ ਜਾਂਦੇ ਨੇ। ਅਕਸਰ ਅਸੀਂ ਜਾਣਦੇ ਹਾਂ ਕਿ ਕਲਾਕਾਰ ਲਾਈਵ ਸ਼ੋਜ਼ ਦੇ ਵਿੱਚ ਅ, ਗਾਣੇ ਤਾਂ ਗਾਉਂਦੇ ਨੇ, ਪਰ ਇਦਾਂ ਦੇ ਵੀਡੀਓਜ਼ ਵੀ ਬਹੁਤ ਸਾਹਮਣੇ ਆਉਂਦੀਆਂ ਨੇ ਜਿਸ ਦੇ ਵਿੱਚ ਕੋਈ ਵੀ ਕਲਾਕਾਰ ਅਗਰ ਗਾ ਰਿਹਾ ਹੈ ਤਾਂ ਉਹਨਾਂ ਦਾ ਕੋਈ ਫੈਨ ਹੈ ਜਾਂ ਫਿਰ ਕੋਈ ਵੀ ਆਡੀਅੰਸ ਦੇ ਵਿੱਚ ਬੈਠਾ ਗਾਉਣਾ ਚਾਹੁੰਦਾ ਹੈ ਤਾਂ ਉਹ ਸਟੇਜ ਤੇ ਜਾ ਕੇ ਅ, ਅਗਰ ਰਿਕੁਐਸਟ ਕਰਦਾ ਹੈ ਕਿਸੇ ਵੀ ਕਲਾਕਾਰ ਨੂੰ ਤਾਂ ਜ਼ਰੂਰ ਉਸ ਨੂੰ ਮੌਕਾ ਦਿੱਤਾ ਜਾਂਦਾ ਹੈ। ਪਰ ਇਸ ਵਾਰ ਜੋ ਤੁਹਾਨੂੰ ਅਸੀਂ ਵੀਡੀਓ ਦਿਖਾਉਣੀ ਹੈ, ਉਹ ਕਲਾਕਾਰ, ਜਿਸ ਕਲਾਕਾਰ ਨੇ ਉਸ ਬੰਦੇ ਨੂੰ ਬੁਲਾਇਆ ਹੈ, ਉਹ ਕੋਈ ਸਿੰਗਰ ਨਹੀਂ ਹੈ, ਬਲਕਿ ਉਹ ਇੱਕ ਐਸਾ ਫੇਸ ਹੈ ਜੋ ਸਭ ਦੇ ਦਿਲਾਂ ਦੀ ਧੜਕਣ ਹੈ ਔਰ ਉਸ ਨੂੰ ਰਿਜ਼ੈਂਬਲ ਕਰਦਾ ਹੈ। ਬਿਲਕੁਲ ਤੁਹਾਨੂੰ ਦੱਸ ਦਿੰਦੇ ਕਿ ਕੋਰੇ ਵਾਲੇ ਮਾਨ ਇੱਕ ਲਾਈਵ ਵੀਡੀਓ ਦੇ ਵਿੱਚ, ਇੱਕ ਲਾਈਵ ਸ਼ੋਜ਼ ਦੇ ਵਿੱਚ ਨਜ਼ਰ ਆ ਰਹੇ ਨੇ ਗਾਉਂਦੇ ਹੋਏ, ਲੇਕਿਨ ਉਹ ਸਟੇਜ ਤੇ ਇੱਕ ਐਸੇ ਫੇਸ ਨੂੰ ਬੁਲਾਉਂਦੇ ਨੇ ਜਿਸ ਨੂੰ ਦੇਖਣ ਤੋਂ ਬਾਅਦ ਹਰ ਕਿਸੇ ਦੀਆਂ ਅੱਖਾਂ ਵੀ ਅ, ਅੱਖਾਂ ਦੇ ਵਿੱਚ ਵੀ ਖੁਸ਼ੀ ਨਜ਼ਰ ਆ ਰਹੀ ਹੈ ਔਰ ਹਰ ਕੋਈ ਜੋ ਹੈ ਭਾਵੁਕ ਵੀ ਹੋ ਰਿਹਾ। ਤੁਹਾਨੂੰ ਦੱਸ ਦਿੰਦੇ ਹਾਂ ਕਿ ਆਪਣੇ ਸਭ ਦੇ ਚਹੀਤੇ ਜੋ ਇਸ ਦੁਨੀਆ ਦੇ ਵਿੱਚ ਨਹੀਂ ਨੇ, ਲੇਕਿਨ ਫਿਰ ਵੀ ਜ਼ਿੰਦਾ ਹੋ ਕੇ ਜ਼ਿੰਦਾ ਦਿਲੀ ਨੇ ਔਰ ਹਰ ਕੋਈ ਜੋ ਹੈ ਉਹਨਾਂ ਨੂੰ ਪਸੰਦ ਕਰ ਰਿਹਾ ਔਰ ਹਰ ਕੋਈ ਉਹਨਾਂ ਨੂੰ ਲਾਈਵਲੀ ਮਹਿਸੂਸ ਕਰਦਾ ਹੈ, Sidhu Moosewala. ਸੋ ਐਦਾਂ ਦਾ ਫੇਸ ਉਹਨਾਂ ਨੇ ਆਪਣੇ ਸਟੇਜ ਤੇ ਇਨਵਾਈਟ ਕੀਤਾ ਜਿਸ ਦਾ ਫੇਸ ਜੋ ਹੈ ਹੂਬਹੂ ਸਿੱਧੂ ਮੂਸੇਵਾਲੇ ਦੇ ਨਾਲ ਮੇਲ ਖਾ ਰਿਹਾ ਹੈ ਔਰ ਉਸ ਵੀਡੀਓ ਨੂੰ ਲਗਾਤਾਰ ਜੋ ਹੈ ਸੋਸ਼ਲ ਮੀਡੀਆ ਤੇ ਵਾਇਰਲ ਕੀਤਾ ਜਾ ਰਿਹਾ। ਕਿਸੇ ਆਡੀਅੰਸ ਦੇ ਵਿੱਚੋਂ ਹੀ ਕਿਸੇ ਨੇ ਉਸ ਵੀਡੀਓ ਨੂੰ ਬਣਾ ਕੇ ਸੋਸ਼ਲ ਮੀਡੀਆ ਤੇ ਪੋਸਟ ਕੀਤਾ ਹੈ ਔਰ ਉਸ ਦੇ ਵਿਊਜ਼ ਵੀ ਬਹੁਤ ਅੱਛੇ ਚੱਲ ਰਹੇ ਨੇ, ਕਿਉਂਕਿ ਜਿੱਥੇ ਵੀ Sidhu Moosewala ਹੋਵੇ ਔਰ ਉੱਥੇ ਅ, ਲੋਕ ਨਾ ਦੇਖਣ ਔਰ ਵਿਊਜ਼ ਨਾ ਹੋਣ, ਇਹ ਕਦੇ ਹੋ ਹੀ ਨਹੀਂ ਸਕਦਾ। ਸੋ ਤੁਹਾਨੂੰ ਦੱਸ ਦਿੰਦੇ ਕਿ ਕੋਰੇ ਵਾਲਾ ਮਾਨ ਜਿਸ ਵੀ ਸ਼ੋਅ ਦੇ ਵਿੱਚ ਗਏ ਨੇ, ਉਸ ਸ਼ੋਅ ਦੇ ਚਾਰ ਚੰਦ ਲੱਗ ਗਏ, ਕਿਉਂਕਿ ਜਦੋਂ ਉਹਨਾਂ ਨੇ ਉਹ ਫੇਸ ਦੇਖਿਆ। ਅ, ਸਿੱਧੂ ਮੂਸੇਵਾਲੇ ਦੇ ਨਾਮ ਤੇ ਅ, ਉਹਨਾਂ ਦੇ ਬਹੁਤ ਸਾਰੇ ਕਮੈਂਟਸ ਆਏ ਨੇ ਔਰ ਲੋਕ ਲਿਖ ਵੀ ਰਹੇ ਨੇ ਕਿ ਮਿਸ you Sidhu ਜਾਨ, ਇਸ ਤੋਂ ਇਲਾਵਾ ਮਿਸ you legend. ਸੋ ਉਸ ਫੇਸ ਨੂੰ ਦੇਖਣ ਤੋਂ ਬਾਅਦ ਸਟਿਲ ਕਾਂਟ ਬਿਲੀਵ, ਲੋਕ ਹਜੇ ਵੀ ਵਿਸ਼ਵਾਸ ਨਹੀਂ ਕਰਦੇ ਕਿ Sidhu Moosewala ਸਾਡੇ ਵਿੱਚ ਨਹੀਂ ਹੈ। ਸੋ ਅ, ਬਹੁਤ ਸਾਰੇ ਰਿਜ਼ੈਂਬਲ ਕਰਦੇ ਫੇਸ ਸਿੱਧੂ ਮੂਸੇਵਾਲੇ ਦੇ ਅਸੀਂ ਦੇਖੇ ਸੀ ਕਿ ਸਿੱਧੂ ਮੂਸੇਵਾਲੇ ਦੀ ਡੈਥ ਤੋਂ ਬਾਅਦ ਕਿ ਬਹੁਤ ਸਾਰੇ ਇਹੋ ਜਿਹੇ ਫੇਸਿਸ ਸੀਗੇ ਜਿਹੜੇ ਸਿੱਧੂ ਮੂਸੇਵਾਲੇ ਦੇ ਨਾਲ ਮੈਚ ਕਰਦੇ ਸੀ ਔਰ ਸੋਸ਼ਲ ਮੀਡੀਆ ਤੇ ਅੱਗੇ ਆਏ। ਤੇ ਅ, ਸਿੱਧੂ ਮੂਸੇਵਾਲੇ ਦੇ ਗਾਣੇ ਜੋ ਨੇ ਅੱਜ ਵੀ ਜਿਮਸ ਦੇ ਵਿੱਚ ਵੱਜਦੇ ਨੇ, ਅੱਜ ਵੀ ਗੱਡੀਆਂ ਦੇ ਵਿੱਚ ਵੱਜਦੇ ਨੇ, ਪਾਰਟੀਆਂ ਦੇ ਵਿੱਚ ਵੱਜਦੇ ਨੇ। ਉਹ ਹਮੇਸ਼ਾ ਹੀ ਜ਼ਿੰਦਾ ਰਹਿਣਗੇ ਔਰ ਹਮੇਸ਼ਾ ਹੀ ਉਹਨਾਂ ਦੇ ਗਾਣੇ ਜਿਹੜੇ ਨੇ ਇਦਾਂ ਹੀ ਐਵਰਗਰੀਨ ਰਹਿਣਗੇ। ਸੋ ਕੋਰੇ ਵਾਲੇ ਮਾਨ ਕੀ ਕਹਿ ਰਹੇ ਨੇ ਉਸ ਬੰਦੇ ਨੂੰ ਬੁਲਾ ਕੇ ਸਟੇਜ ਤੇ, ਇਹ ਤੁਸੀਂ ਜ਼ਰੂਰ ਇੱਕ ਵੀਡੀਓ ਦੇ ਵਿੱਚ ਦੇਖੋ।